ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਮੁਹਿੰਮ ਦੇ ਵਿੱਚ ਅੱਜ ਮੁਕਸਰ ਸਾਹਿਬ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ ਜਦੋਂ ਸਾਡੀ ਥਾਣੇ ਗਿਦਰਬਾਦੀ ਟੀਮ ਵੱਲੋਂ ਅੰਡਰ ਦੀ ਸੁਪਰਵਾਈਜ਼ਨ ਆਫ ਡੀਐਸਪੀ ਗਿਦਰਬਾ ਅਸੀਂ 5 ਬੰਦੇ ਨੂੰ ਰਾਉਂਡ ਅਪ ਕੀਤਾ ਹੈ ਇਹਨਾਂ ਦੇ ਕੋਲੋਂ ਸਾਨੂੰ 90 ਕਿਲੋ ਬੁੱਕੀ ਤੇ 6,60,000 ਡਰਗ ਮਨੀ ਬਰਾਮਦ ਹੋਇਆ ਇਹਨਾਂ ਦੇ ਵਿੱਚੋਂ ਦੋ ਬੰਦੇ ਰਾਜਸਥਾਨ ਦੇ ਹੈਗੇ ਤੇ ਬਾਕੀ ਤਿੰਨ ਸਾਡੇ ਜ਼ਿਲ੍ਹੇ ਦੇ ਨੇ ਇਹ ਸਮਾਨ ਲਿਆਕਰ ਕੋਨੀਪਿੰਡ ਦੇ ਵਿੱਚ ਉੱਥੋਂ ਅੱਗੇ ਸਪਲਾਈ ਕਰਦੇ ਹੁੰਦੇ ਸੀ ਤੇ ਜਿਹਨੂੰ ਜਿਹਨੂੰ ਸਪਲਾਈ ਕਰਦੇ ਸੀ ਉਹਦੀ ਅਸੀਂ ਡਿਟੇਲਸ ਕੱਢ ਰਹੇ ਹੋਰ ਦੋਸਤੋ ਅਲਾਵਾ ਮੈਂ ਤੁਹਾਨੂੰ ਦੱਸ ਦਿਆਂ ਇੱਕ ਰਿੰਕੂ ਗੁੱਜਰ ਹੈਗਾ ਇੱਕ ਧੀਰ ਸਿੰਘ ਹੈਗਾ ਕੁਲਦੀਪ ਸਿੰਘ ਨੇ ਇੱਕ ਸੁਜੀਤ ਸਿੰਘ ਤੇ ਗੁਰਜਿੰਦਰ ਸਿੰਘ ਇਹ ਰਿਕਵਰੀ ਦੇ ਨਾਲ ਮੈਂ ਸਾਰੇ ਮੁਕਸਰ ਦੇ ਨਿਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਅਸੀਂ ਅਸੀਂ ਜੋ ਹੈਗੇ ਡਰੱਗਸ ਦੇ ਖਿਲਾਫ ਇੱਕ ਬੜੀ ਸਟਰੋਂਗ ਮੂਵਮੈਂਟ ਚਲਾਉਣ ਲੱਗੇ ਜੋ ਆਲਰੇਡੀ ਚੱਲੀ ਆਈ ਹੈ ਉਹਦੇ ਵਿੱਚ ਸਾਡਾ ਯੋਗਦਾਨ ਇਹ ਰਹੇਗਾ ਕਿ ਅਸੀਂ ਸਾਡੀ ਕੋਸ਼ਿਸ਼ ਇਹ ਰਹਿਣੀ ਹੈ ਕਿ ਅਸੀਂ ਇੱਕ ਤਾਂ ਡਰੱਗ ਸਮਗਲਰ ਸਾਰੇ ਫੜ ਲਈਏ ਤੇ ਉਸ ਤੋਂ ਇਲਾਵਾ ਜਿੰਨਾ ਇਹਨਾਂ ਦੀਆਂ ਪ੍ਰੋਪਰਟੀਆਂ ਵੀ ਹੈਗੀਆਂ ਉਹ ਵੀ ਸਾਰੀਆਂ ਫ੍ਰੀਜ਼ ਕਰਾਣਗੇ ਅਟੈਚ ਕਰਾ ਕੇ ਫੋਰਫੀਟ ਕਰਾਣਗੇ ਤੇ ਨਸ਼ਾ ਅਸੀਂ ਜ਼ਿਲ੍ਹੇ ਦੇ ਵਿੱਚ ਵਿਕਨਗੇ ਸਰ ਕਿਥੋਂ ਦੇ ਰਹਿਣਾ ਸੀ ਕੋਈ ਕਹਿੰਦਾ ਨਹੀਂ ਦੋ ਹੈਗੇ ਰਾਜਸਥਾਨ ਦੇ ਰਹਿਣ ਵਾਲੇ ਜੀ ਤੇ ਬਾਕੀ ਹੈਗੇ ਇੱਕ ਹੈਗਾ ਫਗਰ ਸਰਪਿੰਡ ਦਾ ਤੇ ਦੋ ਹੈਗੇ ਕੋਣੀ ਦਾ ਸਰ ਇਹ ਕਿਥੋਂ ਹੋਏ ਹੈ ਇਹਨਾਂ ਦੀ ਇਹ ਬੇਸਿਕਲੀ ਤਿੰਨ ਮੁੰਡੇ ਜੋ ਸੀਗੇ ਇਹ ਮਲੋਡ ਰੋਡ ਤੋਂ ਆ ਰਹੇ ਸੀ ਚਿੱਟੀ ਗੱਡੀ 'ਚ ਗੱਡੀ ਵਿੱਚ ਤੇ ਇਹਨਾਂ ਦੇ ਕੋਲ ਆਲਮੋਸਟ ਲੱਖ 10000 ਕੈਸ਼ ਸੀ ਗਦੇ अराउंड 50 ਕਿਲੋ ਬੁੱਕੀ ਇਨਾਂ ਦੀ ਗੱਡੀ ਸੀ ਇਹਨਾਂ ਨੂੰ ਜਦੋਂ ਫੜਿਆ ਗਿਆ ਫੜਨ ਤੋਂ ਬਾਅਦ ਇਹਨਾਂ ਦੀ ਪੁੱਛਗੇ ਸੁਈ ਪੁੱਛਗੇ ਸਵਾਰ ਨੇ ਦੱਸਿਆ ਕਿ ਅਸੀਂ ਇਸ ਅੱਗੇ ਫਲਾਣਾ ਫਲਾਣਾ ਬੰਦੇ ਨੂੰ ਸਪਲਾਈ ਕਰਨ ਦਾਲੇ ਸੀ ਫਿਰ ਅਕੋਰਡਿੰਗਲੀ ਬਿਲਕੁਲ ਇਮੀਡੀਏਟਲੀ ਸਾਡੀ ਟੀਮ ਮੁਵ ਕੀਤੀ ਜਦੋਂ ਇਹਨਾਂ ਦੇ ਘਰ ਰੇਡ ਹੋਈ ਤੇ ਉੱਥੇ ਸਾਨੂੰ surjit ਤੇ rajinder ਮਿਲੇ ਤੇ ਇਹਨਾਂ ਦੇ ਕੋਲ ਬਾਕੀ ਬਚੀ ਹੋਈ ਜੋ ਬੁੱਕੀ ਸੀਗੀ ਬਜਾ ਕੇ ਲੋ ਇਹਨਾਂ ਦੇ ਕੋਲੋਂ ਮਿਲੀ ਤੇ ਨਾਲ 5 ਲੱਖ 50000 ਰੁਪਏ ਕੈਸ਼ ਇਹਨਾਂ ਦੇ ਕੋਲ ਬਰਾਮਦ ਹੈ ਇਹ ਹਲੇ ਸਾਡਾ ਪਰਚਾ ਹੋਇਆ ਹੈ ਅਸੀਂ ਇਹਨਾਂ ਦੀ ਪੁੱਛਗਿੱਛ ਜਾਰੀ ਹੈ ਤੇ ਜੇਕਰ ਇਹਨਾਂ ਦੇ ਪੁਰਾਣੇ ਪਰਚੇ ਹੋਣਗੇ ਉਹਨਾਂ ਦੀ ਵੀ ਡਿਟੇਲਸ ਕਢੀ ਜਾਏंगी ਤੇ ਉਹਨਾਂ ਦੇ ਵਿੱਚ ਬੇਲਾਬੂਲਾ ਕਿਵੇਂ ਹੋਈ ਹੈ ਉਹ ਚੈੱਕ ਕਰਕੇ ਉਧਰ ਵੀ ਕਾਰਵਾਈ ਕੀਤੀ ਜਾਏਗੀ ਇਹ ਗੱਡੀਆਂ ਤੇ ਲੈ ਕੇ ਆਉਂਦੀ ਜੀ ਜੀ Rajasthan ਤੋਂ ਇੱਥੋਂ ਸਪਲਾਈ ਹੁੰਦੀ ਸੀ ਵਰਨਾ ਗੱਡੀ ਸੀਗੀ

ਪੰਜ ਬਨੇ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਬਾਕੀ ਸਾਡਾ ਜੋ ਹੈਗੀ ਪੁੱਜਗੇ ਚੱਲ ਰਹੀ ਹੈ ਇਹਨਾਂ ਦੀ ਰਿਮਾਂਡ ਲਿੱਤੀ ਗਈ ਹੈ ਤੇ ਉਸ ਤੋਂ ਬਾਅਦ ਜੋ ਹੈਗਾ ਆਗੇ 3 ਦਿਨ ਦੀ ਰਿਮਾਂਡ ਲਿੱਤੀ ਗਈ ਹੈ ਆਗੇ ਆਗੇ ਕਾਰਵਾਈ ਜੋ ਬੰਦੀ ਹੋ ਕੇਤੀ ਜਾਊਗੀ ਸਰ ਇਹ ਰਾਜਸਥਾਨ ਤੋਂ ਕਿੱਥੋਂ ਲੈ ਕੇ ਤੇ ਪੰਜਾਬ ਵਿੱਚ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਸਪਲਾਈ ਕਰੋਗੇ ਇਹ ਹਾਲੇ ਜੋ ਹੈਗੇ ਕੋਟਾ ਤੋਂ ਲੈ ਕੇ ਆ ਰਹੇ ਸੀ ਆਗੇ ਕਿੱਥੇ ਕਿੱਥੇ ਸਪਲਾਈ ਕਰਦੇ ਆਂ ਇਹ ਅੰਡਰ ਇਨਵੈਸਟੀਗੇਸ਼ਨ ਹੈਗਾ ਜੋ ਚੀਜ਼ ਕੀ ਹੋਣੀ ਉਹ ਤੋਂ ਲੈ ਕੇ ਆਵਾਂਗੇ